ਜਾ ਰਿਹਾ।
ਮੈਨੂੰ ਮੈਨੂੰ ਬੜਾ ਫਕਰ ਆ ਕਿ ਜਮਹੂਰੀਅਤ ਨੂੰ ਅਪਹੋਲਡ ਕਰਨ ਵਾਸਤੇ, ਆਪਣੇ ਪੰਜਾਬ ਦੀਆਂ ਗੱਲਾਂ ਕਰਨ ਵਾਸਤੇ ਅਗਰ ਮੈਨੂੰ ਨਾਮਜ਼ਦ ਕਰਕੇ ਅੱਜ ਸਪੀਕਰ ਨੇ ਕੱਢਿਆ ਤੇ ਮੈਂ ਸਮਝਦਾ ਮੈਨੂੰ ਮੇਰੇ ਵਾਸਤੇ ਮਾਣ ਦੀ ਗੱਲ ਹੈ, ਕਿਉਂਕਿ ਅੰਦਰ ਕੀ ਹੋ ਰਿਹਾ, ਮਹਿਜ਼ ਡਰਾਮਾ। ਪਿਛਲੇ ਤਿੰਨ ਘੰਟੇ ਤੋਂ ਬਹਿਸ ਚੱਲ ਰਹੀ ਹੈ। ਸਪੀਕਰ ਨੇ ਘੱਟੋ ਘੱਟ ਚਾਲੀ ਪੰਤਾਲੀ ਬੰਦਿਆਂ ਨੂੰ ਟਾਈਮ ਦਿੱਤਾ, ਕੱਲੇ ਆਪ ਉਸਨੇ ਪੈਂਤੀ ਮਿੰਟ ਰਿਕਾਰਡ ਤੇ ਲਏ। ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਬੁਲਾ ਬੁਲਾ ਕੇ, ਸ਼ਾਇਦ ਕੋਈ ਗੈਲਰੀ ਚੋਂ ਬੰਦੇ ਰਹਿ ਗਏ ਹੋਣਗੇ ਕਿ ਗੈਲਰੀਆਂ ਚੋਂ ਮੈਂ ਕਿਹਾ ਬੁਲਾ ਕੇ ਉਹਨਾਂ ਨੂੰ ਬੁਲਾ ਦਿਓ, ਲੇਕਿਨ ਖਹਿਰੇ ਨੂੰ ਟਾਈਮ ਨਹੀਂ ਦੇਣਾ। ਮੈਂ ਤਾਂ ਸਿਰਫ ਖੜੇ ਹੋ ਕੇ ਉਹਨੂੰ ਗੱਲ ਪੁੱਛਣੀ ਸੀ ਕਿ ਤੁਹਾਨੂੰ ਕੋਈ ਮੇਰੇ ਨਾਲ ਪਰਸਨਲ ਰੰਜਿਸ਼ ਹੈ, ਕੋਈ ਤੁਹਾਡਾ ਮੈਂ ਜ਼ਾਤੀ ਨੁਕਸਾਨ ਕੀਤਾ ਸਪੀਕਰ ਸਾਹਿਬ, ਕੋਈ ਤੁਹਾਡੀ ਪੈਲੀ ਵਾਹੀ ਹੈ, ਕੋਈ ਤੁਹਾਡੀ ਵੱਟ ਵਾਹੀ ਹੈ, ਕੋਈ ਤੁਹਾਡੀ ਕਣਕ ਤੋੜੀ ਹੈ, ਕੋਈ ਤੁਹਾਨੂੰ ਅਪਸ਼ਬਦ ਕਦੀ ਬੁਲਾਏ ਹੋਣ। ਲੇਕਿਨ ਮੈਨੂੰ ਇਹ ਅੱਛੀ ਤਰ੍ਹਾਂ ਅੱਜ ਤਾਂ ਨਹੀਂ ਮਹਿਸੂਸ ਹੋ ਰਿਹਾ, ਕੁਝ ਸਾਲਾਂ ਤੋਂ ਮਹਿਸੂਸ ਹੋ ਰਿਹਾ ਕਿ ਸਪੀਕਰ ਬੇਬਸ ਹੈ, ਲਾਚਾਰ ਹੈ। ਇਹਨੂੰ ਪਿੱਛੋਂ ਹਦਾਇਤ ਅਰਵਿੰਦ kejriwal ਦੀ, ਮਨੀਸ਼ ਸਿਸੋਦੀਆ ਦੀ ਔਰ ਸਾਜ਼ਿਸ਼ ਦੇ ਤਹਿਤ bhagwantmann ਦੀ ਹਦਾਇਤ ਅਨੁਸਾਰ ਇਹ ਮੈਨੂੰ ਰੋਕਿਆ ਜਾ ਰਿਹਾ। ਮੈਨੂੰ ਸਾਢੇ ਤਿੰਨ ਸੌ ਸਾਲ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਦੀ, ਜਿੱਥੇ ਮੈਂ ਅੱਛੀਆਂ ਗੱਲਾਂ ਗੁਰੂ ਸਾਹਿਬ ਬਾਰੇ ਕਹਿਣੀਆਂ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉੱਥੇ ਵੀ ਨਹੀਂ ਬੋਲਣ ਦਿੱਤਾ। ਅੱਜ ਮੈਂ ਪਿਛਲੇ ਕਨਸਟੈਂਟਲੀ ਜਾਣ ਕੇ ਬੈਠਾ ਸੀਗਾ ਕਿ ਮੈਂ ਅੰਤ ਤੱਕ ਦੇਖਣਾ ਕਿ ਕੀ ਮੈਨੂੰ ਟਾਈਮ ਦੇਣਗੇ। ਮੈਂ ਜਿੱਦਾਂ ਪਹਿਲਾਂ ਕਿਹਾ, ਤਿੰਨ ਘੰਟੇ, ਸਾਢੇ ਤਿੰਨ ਘੰਟੇ ਬਹਿਸ ਸੁਣੀ। ਹੁਣ bhagwantmann ਅੰਦਰ ਆਣ ਕੇ ਕਹਿ ਰਿਹਾ ਜੀ ਮੇਰੀ ਗੱਲ ਨਹੀਂ ਸੁਣਦੇ। bhagwantmann ਤਾਂ ਬੈਠਾ ਨਹੀਂ ਸੀ ਅੰਦਰ ਹਾਲ 'ਚ, ਵਿਧਾਨ ਸਭਾ 'ਚ। ਉਹ ਤਾਂ ਸਿਰਫ ਆਪਣਾ ਭਾਸ਼ਣ ਕਰਨ ਵਾਸਤੇ ਅਖੀਰਲੇ ਪੰਦਰਾਂ ਮਿੰਟ ਵਿੱਚ ਆਉਂਦੇ ਨੇ ਜੀ, ਔਰ ਉਹ ਇਹ ਗੱਲ ਬਹਾਨਾ ਬਣਾ ਰਹੇ ਨੇ ਕਿ ਅਸੀਂ ਸਦਨ ਦੀ ਕਾਰਵਾਈ ਨੂੰ ਕੋਈ ਰੋਕ ਰਹੇ ਹਾਂ, ਕੋਈ ਉਸ ਨੂੰ ਹਾਈਜੈਕ ਕਰੇ। ਸਰਾਸਰ ਗਲਤ। ਮੈਂ ਇਸ ਡਿਬੇਟ ਵਿੱਚ ਮਾਅਨੇ ਖੇਜ਼ ਦੋ ਤਿੰਨ ਗੱਲਾਂ ਪਾਉਣੀਆਂ ਸੀਗੀਆਂ ਕਿ ਇਹ ਫੈਡਰਲਿਜ਼ਮ ਤੇ ਸਭ ਤੋਂ ਵੱਡਾ ਡਾਕਾ। Our country seems to be moving toward towards fascism, a fascist democracy like Pakistan. India is being uh, uh, slow by slow moving to a fascist democracy like Russia. India is moving to a fascist democracy like North Korea. ਇਹ ਗੱਲਾਂ ਮੈਂ ਕੰਡੈਮ ਕਰਨੀਆਂ ਸੀ ਬੀਜੇਪੀ ਦੀਆਂ। ਔਰ ਦੂਸਰਾ, ਫੈਡਰਲ ਢਾਂਚੇ ਤੇ ਹਮਲਾ ਇਸ ਲਈ ਆ ਕਿ ਕੋਈ ਵੀ ਸਟੇਟ ਚਾਲੀ ਪਰਸੈਂਟ ਸ਼ੇਅਰ ਨਹੀਂ ਯੋਗਦਾਨ ਪਾ ਸਕਦੀ, ਕੋਈ ਨਹੀਂ ਪਾ ਸਕਦੀ। ਪੰਜਾਬ ਆ- ਆਮ ਆਦਮੀ ਪਾਰਟੀ ਦੇ ਨਲਾਇਕੀ ਕਰਕੇ ਚਾਰ ਲੱਖ ਕਰੋੜ ਰੁਪਏ ਦੀ ਕਰਜ਼ਈ state. Can they contribute forty percent of MNREGA share uh, into the uh, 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 central scheme? They cannot. ਸਟੇਟਾਂ ਅੱਜ ਗਲੋਰੀਫਾਈਡ ਮਿਊਨਿਸਪੈਲਿਟੀਆਂ ਬਣ ਕੇ ਰਹਿ ਗਈਆਂ ਨੇ, ਹੋਰ ਕੁਝ ਨਹੀਂਗਾ। ਸਾਡੇ ਅਧਿਕਾਰ ਜਿਹੜੇ ਜਿਹੜੇ ਪਹਿਲਾਂ ਕਿਸੇ ਵੇਲੇ ਇਕੱਲੇ ਨਿਰੋਧ ਸੂਬਿਆਂ ਦੇ ਕੋਲ ਸੀ, ਉਹ ਹੌਲੀ ਹੌਲੀ ਚੱਕ ਕੇ ਕੰਕਰੈਂਟ ਲਿਸਟ ਵਿੱਚ ਪਾਏ। ਕੰਕਰੈਂਟ ਲਿਸਟ ਵਿੱਚੋਂ ਚੱਕ ਕੇ ਹੌਲੀ ਹੌਲੀ ਸੈਂਟਰਲ ਲਿਸਟ ਪਾਤੇ। ਸਾਡੇ ਕੋਲ ਆਪਣੀ ਐਜੂਕੇਸ਼ਨ ਪੜ੍ਹਾਉਣ ਦਾ ਅੱਜ ਅਧਿਕਾਰ ਨਹੀਂਗਾ। ਅਸੀਂ ਆਪਣੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ, ਅਸੀਂ ਆਪਣੇ ਦਸਮ ਪਿਤਾ ਦੀ ਕੁਰਬਾਨੀ, ਜਾਂ ਭਾਈ ਜੈਤਾ ਜੀ ਦੀ, ਭਾਈ ਜੀਵਨ ਜੀ ਦੀ, ਜਾਂ ਮੋਤੀ ਰਾਮ ਮਹਿਰਾ ਦੀ, ਜਾਂ ਦੀਵਾਨ ਟੋਡਰਮਲ ਦੀ, ਜਾਂ ਸ਼ੇਰ ਮੁਹੰਮਦ ਖਾਨ ਹਾ ਦਾ ਨਾਰਾ ਮਾਰਿਆ ਜਿਹਨੇ ਮਲੇਰਕੋਟਲੇ ਦਾ, ਅਸੀਂ ਤਾਂ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਹੀ ਨਹੀਂ ਸਕ ਰਹੇ। ਸਾਡੇ ਲੇਬਰ ਲਾਜ਼ ਤੇ ਡਾਕਾ ਪੈ ਗਿਆ। ਸਾਡਾ ਜਿਹੜਾ ਜਸਟਿਸ ਸਿਸਟਮ ਹੈ, ਰਿਫਾਰਮ ਐਡਮਿਨਿਸਟ੍ਰੇਟਿਵ ਜਸਟਿਸ ਦਾ, ਉਹਦੇ ਤੇ ਡਾਕਾ ਪੈ ਗਿਆ। ਸਾਡੇ ਫੋਰੈਸਟ ਦੇ ਕਾਨੂੰਨ ਸਾਰੇ ਕੰਕਰੈਂਟ ਲਿਸਟ ਤੇ ਨੇ। ਇਸ ਕਰਕੇ ਪੰਜਾਬ ਜਿਹੜੀ ਵਡੇਰੀ ਗੱਲ ਇਹ ਸੀਗੀ ਕਿ ਅੱਜ ਮੈਂ ਕਹਿਣਾ ਚਾਹੁੰਦਾ ਕਿ Anandpur Sahib Resolution is a very valid document even in two thousand twenty-five. ਚਾਹੇ ਬਣਾਇਆ ਸ਼੍ਰੋਮਣੀ ਅਕਾਲੀ ਦਲ ਨੇ ਸੀਗਾ, ਉਸ ਵਕਤ ਉਹਨੂੰ ਭੰਡਿਆ ਗਿਆ, ਵੱਖਵਾਦੀ ਕਿਹਾ ਗਿਆ, ਉੱਤੇ ਕਈ ਤੰਜ਼ ਕੱਸੇ ਗਏ, ਪਰ ਮੈਂ ਸਮਝਦਾ ਕਿ ਅੱਜ ਵੀ ਉਹਦਾ ਰੈਲੇਵੈਂਸ ਬਹੁਤ ਜ਼ਿਆਦਾ, ਇਨਫੈਕਟ ਜ਼ਿਆਦਾ ਵਾ, ਕਿਉਂਕਿ ਅੱਜ ਸਾਡੀਆਂ ਸਟੇਟਾਂ ਦੇ ਸਾਰੇ ਅਧਿਕਾਰ ਖੁੱਸ ਗਏ ਨੇ। ਇਹ ਗੱਲਾਂ ਮੈਂ ਅੰਦਰ ਕਰਨੀਆਂ ਸੀ। ਮੈਂ ਸਪੀਕਰ ਨੂੰ ਪੁੱਛਣਾ ਚਾਹੁੰਦਾ, ਮੈਨੂੰ ਟਾਈਮ ਕਿਉਂ ਨਹੀਂ ਦਿੰਦਾ? Are you are you do you have any personal grudge against me ਕਿ kejriwal ਦੇ ਕਹਿਣ ਤੇ ਆ ਜਾਂ ਕੋਈ ਨਫ਼ਰਤ ਦੀ ਭਾਵਨਾ ਵਾ? ਇਸ ਗੱਲ ਦਾ ਇਸ ਗੱਲ ਦਾ
ਖਹਿਰਾ ਸਾਹਿਬ,
ਲੇਕਿਨ ਖਹਿਰਾ ਸਾਹਿਬ, ਜਿਹੜਾ
ਖੁਲਾਸਾ
ਖਹਿਰਾ ਸਾਹਿਬ, ਤੁਹਾਡੀ ਪਾਰਟੀ ਨੇ ਕਿਉਂ ਨਹੀਂ ਸਮਾਂ ਦਿੱਤਾ ਜੀ ਇਸ ਚੀਜ਼ ਲਈ?
ਐਲੀਗੇਸ਼ਨ ਉਹਨਾਂ ਨੇ ਲਾਇਆ, ਕਹਿੰਦੇ ਤੁਹਾਡੀ ਪਾਰਟੀ ਨੇ ਤੁਹਾਡਾ ਨਾਂ ਕੱਟਤਾ, ਕਿਉਂਕਿ ਜਦੋਂ ਪੁੱਛਿਆ ਗਿਆ ਕਿ ਇੱਕ ਇੱਕ ਚਿਹਰਾ ਜਿਹੜਾ ਉਹ ਬੋਲੇਗਾ ਤੇ ਰਾਣਾ ਗੁਰਜੀਤ ਦਾ ਨਾਂ ਅੱਗੇ ਹੋਇਆ।
ਮੇਰੇ ਕੋਲ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਆ ਲਓ, ਉਧਰ ਢਿੱਲਾ ਆ ਪੜੋ, ਮੇਰੀ ਪਾਰਟੀ ਦੇ ਲਿਸਟ ਦੇ ਨਾਮ ਪੜੋ। ਇੱਕ ਨੰਬਰ ਤੇ ਇੱਕ ਨਾਮ ਦੇਖੋ ਕਿਹਦਾ ਜੀ ਤੁਹਾਡਾ। ਇੱਕ ਨੰਬਰ ਤੇ ਨਾਮ ਦੇਖੋ, ਸੁਖਪਾਲ ਸਿੰਘ ਖਹਿਰਾ। ਸਾਈਨ ਕਿਹਦੇ ਨੇ? ਲੀਡਰ ਆਫ ਆਪੋਜੀਸ਼ਨ। ਉਹਨੇ ਆਪਣਾ ਨਾਮ ਵੀ ਨਹੀਂ ਪਾਇਆ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ। ਉਹਨੂੰ ਪਤਾ ਸੀ ਖਹਿਰੇ ਨੂੰ ਬੋਲਣ ਨਹੀਂ ਦੇਣਾ ਨੇ, ਖਹਿਰੇ ਦਾ ਨਾਮ ਇੱਕ ਨੰਬਰ ਤੇ ਪਾ ਕੇ ਭੇਜਿਆ ਲੀਡਰ ਆਫ ਆਪੋਜੀਸ਼ਨ ਸਪੀਕਰ ਨੂੰ।
ਲੇਕਿਨ ਜਦੋਂ ਅੰਦਰ ਉਹਨਾਂ ਤੋਂ ਪੁੱਛਿਆ ਗਿਆ ਤੇ ਉਹਨਾਂ ਨੇ ਰਾਣਾ ਗੁਰਜੀਤ ਦਾ ਨਾਂ ਅੱਗੇ ਕਰਤਾ, ਤੁਹਾਨੂੰ ਬਿਠਾਤਾ ਉਹਨਾਂ ਨੇ।
ਉਹ ਬੋਲਣ ਹੀ ਨਹੀਂ ਦੇ ਰਹੇ। ਨਹੀਂ ਨਹੀਂ ਉਹਦਾ ਪਹਿਲੀ ਵਾਰੀ ਸੀ ਜੀ। That was about ਸਾਹਿਬਜ਼ਾਦਿਆਂ ਦੀ ਜਿਹੜੀ ਸੀਗੀ ਕੰਟਰੀਬਿਊਸ਼ਨ, ਉਹਦੇ ਤੇ ਮੈਂ ਬੋਲਣ ਦਾ ਟਾਈਮ ਨਹੀਂ ਸੀ ਮੰਗਿਆ, ਮੈਂ ਮਨਰੇਗਾ ਦੇ ਟਾਈਮ ਮੰਗਿਆ ਸੀਗਾ। ਆਹ ਲਿਸਟ ਤੁਹਾਡੇ ਸਾਹਮਣੇ ਆ। Can you deplay the list? Can you like downplay the list? ਔਰ ਲੀਡਰ ਆਫ ਆਪੋਜੀਸ਼ਨ the mic ਬੰਦ ਕਰਤਾ। ਰਹੇਗੀ ਗੱਲ ਅਖੀਰਲੀ, ਇਹ ਸਦਨ ਆ, ਇਹ ਤਾਂ ਇੱਕ ਬਦਮਾਸ਼ਾਂ ਦਾ ਟੋਲਾ ਬਣ ਕੇ ਇੱਥੇ ਵੱਧ ਨਫਰੀ ਨਾਲ ਸ਼ਾਊਟਿੰਗ ਬ੍ਰਿਗੇਡ ਦਾ ਹਾਊਸ ਹੈ, ਬੰਧੂਆ ਮਜ਼ਦੂਰਾਂ ਦਾ ਇਹ ਸਦਨ ਹੈ। ਇਹਨਾਂ ਇਹ ਇਹ- ਇਹਨਾਂ ਦੇ ਪੱਲੇ ਕੱਖ ਨਹੀਂ। ਇਹ ਜਿਹੜੀਆਂ ਅੱਜ ਗੱਲਾਂ ਕਰਦੇ ਕਿ ਦਲਿਤਾਂ ਦੀ ਗੱਲਾਂ ਕਰਦੇ ਨੇ, ਦਲਿਤਾਂ ਦੇ ਦੋ ਬੱਚੇ ਝੂਠੇ ਪੁਲਿਸ ਮੁਕਾਬਲੇ ਵਿੱਚ ਅਬੋਹਰ ਪੁਲਿਸ ਨੇ ਮਾਰੇ, ਕੋਈ ਬੋਲਿਆ ਇਹਨਾਂ ਵਿੱਚੋਂ? ਪਟਿਆਲੇ ਦਾ ਨੌਜਵਾਨ ਇੱਕ ਜਸਪ੍ਰੀਤ ਸਿੰਘ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਕੋਈ ਬੋਲਿਆ ਇਹਨਾਂ ਚੋਂ? ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ ਤਿੰਨ ਸਾਲਾਂ ਤੋਂ ਅਸਾਮ ਦੀਆਂ ਜੇਲ੍ਹਾਂ 'ਚ ਰੱਖਿਆ, ਕੋਈ ਬੋਲਿਆ ਇਹਨਾਂ ਚੋਂ? ਹਰ ਤਰ੍ਹਾਂ ਦੀ ਮੋਦੀ ਦੀ ਜਿਹੜੀ ਤਾਨਾਸ਼ਾਹੀ ਹੈ, ਉਹ ਆਮ ਆਦਮੀ ਪਾਰਟੀ ਇੱਥੇ ਚਲਾ ਰਹੀ ਹੈ। ਉੱਥੇ ਕਹਿੰਦੇ ਈਡੀ ਸੀਬੀਆਈ ਗਲਤ ਕਰ ਰਹੀ ਹੈ, ਇੱਥੇ ਪੰਜਾਬ ਪੁਲਿਸ ਤੇ ਵਿਜੀਲੈਂਸ ਦਾ ਦੱਬ ਕੇ ਵਿਰੋਧ ਅ, ਇਸਤੇਮਾਲ ਕਰ ਰਹੇ ਨੇ ਔਰ ਆਪਣੇ ਵਿਰੋਧੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਅੰਦਰ ਕਰ ਰਹੇ ਨੇ। ਇਸ ਕਰਕੇ ਇਹ ਇੱਕ ਫਾਰਸਿਕਲ ਸੈਸ਼ਨ ਸੀਗਾ। ਮੈਂ ਪੁੱਛਣਾ ਚਾਹੁੰਦਾ, ਜਿਹੜਾ ਸਾਡਾ ਐਸਟੈਬਲਿਸ਼ ਨੋਰਮ ਸੀ ਬਜਟ ਇਜਲਾਸ, monsoon session and winter session, ਉਹ ਕਿਉਂ ਸਾਡੇ ਤੋਂ ਖੋਹੇ ਗਏ ਨੇ? ਇੱਕ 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 ਦਿਨ ਦੇ ਸੈਸ਼ਨ ਦਾ ਮਤਲਬ ਕੀ ਹੈ? ਕਦੀ ਦੇਖਿਆ ਤੁਸੀਂ ਕਿ ਉਹਦਾ ਕੀ ਹਸ਼ਰ ਨਿਕਲਿਆ? ਆਪਰੇਸ਼ਨ ਲੋਟਸ ਦੇ ਇੱਕ ਦਿਨ ਸੈਸ਼ਨ ਦਾ, ਬੀਬੀਐਮਬੀ ਦਾ ਮਤਾ ਪਾਸ ਕੀਤਾ, ਕੀ ਹਸ਼ਰ ਨਿਕਲਿਆ? ਅਗਨੀਵੀਰ ਦਾ ਮਤਾ ਪਾਸ ਕੀਤਾ, ਕੀ ਹਸ਼ਰ ਨਿਕਲਿਆ? ਇਸ ਦਾ ਮਨਰੇਗਾ ਦਾ ਮਤਾ ਪਾਸ ਕਰਨਗੇ, ਤੁਸੀਂ ਹਸ਼ਰ ਦੇਖ ਲੈਣਾ, ਰਾਜ ਭਵਨ ਦੇ ਕਿਸੇ ਕੋਨੇ ਵਿੱਚ ਮਿੱਟੀ ਇਕੱਠੀ ਕਰਦਾ ਤੁਹਾਨੂੰ ਪਾਇਆ ਜਾਵੇਗਾ। ਸੋ ਇਸ ਕਰਕੇ ਮੈਨੂੰ ਉਹਦਾ ਮਾਣ ਹੈ ਕਿ ਪੰਜਾਬ ਦੇ ਹਿੱਤ ਦੀ ਗੱਲ ਕਰਨ ਲਈ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਨ ਲਈ, ਫੈਡਰਲ ਢਾਂਚੇ ਦੀ ਗੱਲ ਕਰਨ ਲਈ ਅੱਜ ਸਪੀਕਰ ਨੇ ਮੈਨੂੰ ਨਾਮਜ਼ਦ ਕੀਤਾ। ਮੈਂ ਉਹਦਾ ਸਵਾਗਤ ਕਰਦਾ ਔਰ ਮੈਂ ਵਚਨਬੱਧ ਹਾਂ ਕਿ ਮੈਂ ਆਪਣੇ ਸੂਬੇ ਤੇ ਆਪਣੇ ਲੋਕਾਂ ਲਈ ਇਦਾਂ ਹੀ ਲੜਦਾ ਰਹੂੰ, ਭਾਵੇਂ ਪੰਜ ਕੇਸ ਛੱਡ ਕੇ ਛੇ ਬਣਾ ਲੈਣ, ਦਸ ਬਣਾ ਲੈਣ, ਅੰਦਰ ਕਰ ਲੈਣ, ਬਾਹਰ ਕਰ ਲੈਣ, ਨਾਮਜ਼ਦ ਕਰ ਦੇਣ, ਖਹਿਰਾ ਪੰਜਾਬ ਦੇ ਲਈ ਇਦਾਂ ਹੀ ਲੜਦਾ ਰਹੂੰ।
ਖਹਿਰਾ ਸਾਹਿਬ, ਅੱਜ ਮਤਲਬ ਜਿਸ ਤਰੀਕੇ ਨਾਲ ਤੁਹਾਨੂੰ ਨੇਮ ਕੀਤਾ ਗਿਆ, ਤੁਸੀਂ ਲੀਡਰ ਆਫ ਆਪੋਜੀਸ਼ਨ ਵੀ ਰਹੇ ਹੋ, ਬੜੇ ਜਜ਼ਬਾਤੀ ਜਿਹੜੇ ਨਜ਼ਰ ਆ ਰਹੇ ਹੋ, ਭਾਵੁਕ।
ਮੈਂ ਉਹ ਭਾਵਕ ਨਹੀਂਗਾ, ਜ਼ੋਰ ਲਾਇਆ ਨਾ ਮੈਂ, ਕਿਉਂਕਿ ਮਾਈਕ ਜਦੋਂ ਆਫ ਕਰ ਦਿੰਦਾ ਸਪੀਕਰ, ਤੁਹਾਡੇ ਕੋਲ ਹੋਰ ਕੋਈ ਨਿਗਾ ਸਾਧਨ to speak louder so that the voice reaches the people of Punjab, gallery ਵਿੱਚ ਜਾਵੇ, ਤਾਂ ਕਰਕੇ ਹੈਗਾ।
ਅੱਖਾਂ 'ਚ ਫੋਨ ਸਹੀ ਕਰ ਲਓ ਭਾਜੀ, ਭਾਜੀ ਫੋਨ ਲਾ ਲਓ।
ਮੈਂ ਜਿੱਦਾਂ ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਕਿ ਆਪਣੇ ਵੱਲੋਂ ਉਹਨਾਂ ਨੇ ਬੜੀ ਬਹਾਦਰੀ ਕੀਤੀ ਕਿ ਨਾਮਜ਼ਦ ਕਰਕੇ ਇੱਕ ਐਮਐਲਏ ਨੂੰ ਕੱਢਤਾ, ਪਰ ਮੈਂ ਤਾਂ ਸਵਾਗਤ ਕਰਦਾ ਉਹਦਾ। ਮੇਰੇ ਲਈ ਤਾਂ ਬੜੇ ਫਖਰ ਦੀ ਗੱਲ ਹੈ ਕਿ ਜੇ ਪੰਜਾਬ ਨਾਲ ਖੜਨਾ, ਦਲਿਤਾਂ ਤੇ ਨਰੇਗਾ ਨਾਲ ਖੜਨਾ, ਸਾਹਿਬਜ਼ਾਦਿਆਂ ਦੀ ਗੱਲ ਕਰਨੀ, ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੀ ਗੱਲ ਕਰਨੀ, ਐਨਐਸਏ ਦਾ ਵਿਰੋਧ ਕਰਨਾ, ਝੂਠੇ ਪੁਲਿਸ ਮੁਕਾਬਲਿਆਂ ਦਾ ਵਿਰੋਧ ਕਰਨਾ, ਅਗਰ ਇਹ ਸਾਰੇ ਗੁਨਾਹ ਨੇ ਤੇ ਖਹਿਰਾ ਵੱਡਾ ਗੁਨਾਹਗਾਰ ਆ। ਇਸ ਲਈ ਮੈਂ ਇਸ ਗੱਲ ਦਾ ਸਵਾਗਤ ਕਰਦਾ, ਪਰ ਸਪੀਕਰ ਨੂੰ ਦੱਸਣਾ ਪਊਗਾ ਕਿਸੇ ਦਿਨ ਨੂੰ ਕਿ ਉਹਦੀ ਮੇਰੇ ਪ੍ਰਤੀ ਰੰਜਿਸ਼ ਕਿਉਂ ਆ, ਮੈਂ ਉਹਦਾ ਉਹਦਾ ਨੁਕਸਾਨ ਕੀ ਕੀਤਾ ਵਾ, ਮੈਂ ਉਹਦਾ ਕੋਈ, ਜਦੋਂ ਪਹਿਲਾਂ ਕਿਹਾ, ਰਿਪੀਟ ਕਰ ਰਿਹਾ, ਕੋਈ ਪਰਸਨਲ ਗਰਜ ਕੀ ਹੈ, ਜਾਂ ਉਹਨੂੰ ਦੱਸਣਾ ਪਊਗਾ, ਕਬੂਲ ਕਰਨਾ ਪਊਗਾ ਕਿ ਇਹ ਮੈਂ ਆਪਣੇ ਸੁਪਰੀਮੋ kejriwal ਦੇ ਕਹਿਣ ਤੇ, ਭਗਵੰਤ ਮਾਨ ਦੇ ਇਸ਼ਾਰਿਆਂ ਤੇ ਇੱਕ ਆਦਮੀ ਦੀ ਆਵਾਜ਼ ਨੂੰ ਗੈਗ ਕਰ ਰਿਹਾ।
ਖਹਿਰਾ ਸਾਹਿਬ, ਅੱਖਾਂ ਨਮ ਨੇ ਖੈਰ।
ਇਹ ਸਪੀਕਰ ਦਾ ਕੋਈ ਪਰਸਨਲ ਪ੍ਰਾਪਰਟੀ ਨਹੀਂ ਕਿ ਪੰਜਾਬ ਵਿਧਾਨ ਸਭਾ, ਉਹਨੂੰ ਗਲਤਫਹਿਮੀ ਹੈ। ਉਹੀ ਕਹਿੰਦਾ ਕਿ ਜੋ ਮੈਂ ਕਹੂੰਗਾ ਉਹ ਹੋਊਗਾ। He is under a wrong impression. He is merely a custodian of the house. I am elected member. Like all the one hundred seventeen others, like the Chief Minister, I am an elected member. He cannot take away my right to speak. And ਅਗਰ ਇਦਾਂ ਕਰਦੇ ਰਹਿਣਗੇ, ਏਦਾਂ ਹੀ ਦੱਬ ਕੇ ਵਿਰੋਧ ਕਰਦੇ ਰਵਾਂਗੇ, ਭਾਵੇਂ ਪੰਜਾਹ ਵਾਰੀ ਨਾਮਜ਼ਦ ਕਰਨ, ਮੈਨੂੰ ਕੋਈ ਪਰਵਾਹ ਨਹੀਂ। ਧੰਨਵਾਦ।